ਹਾਂਜੀ ਬਾਜਵਾ ਸਾਹਿਬ, ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਾ ਵਾ, ਪਿੰਡਾਂ ਪਿੰਡਾਂ ਵਿੱਚ ਰੈਲੀਆਂ ਮੀਟਿੰਗਾਂ ਹੋ ਰਹੀਆਂ ਨੇ, ਅੱਜ ਪਿੰਡ ਰਾਣੀਆਂ ਵਿੱਚ ਪਹੁੰਚੇ ਜਾਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ, ਜੇ ਮੋਦੀ ਦੀ ਵਿਰੋਧਤਾ ਕਰਨੀ ਹੈ, ਜੇ ਹਿੰਦੁਸਤਾਨ ਦੇ ਵਿੱਚ ਲੋਕ ਰਾਜ ਬਚਾਉਣਾ, ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਬਚਾਉਣਾ, ਤੇ ਫਿਰ ਇੱਕੋ ਵਿਕਲਪ ਹੈ ਕਾਂਗਰਸ। ਜੇ ਕਾਂਗਰਸ ਨੂੰ ਵੋਟ ਪਾਓਗੇ, ਘੱਟ ਗਿਣਤੀਆਂ ਵੀ ਬਚ ਜਾਣਗੀਆਂ, ਦਲਿਤ ਭਾਈਚਾਰਾ ਵੀ ਬਚ ਜਾਏਗਾ, ਪਛੜੀਆਂ ਸ਼੍ਰੇਣੀਆਂ ਵੀ ਬਚ ਜਾਣਗੀਆਂ, ਇਕਨੋਮਿਕਲੀ ਬੈਕਵਰਡ ਵੀ ਬਚ ਜਾਣਗੇ। ਤੇ ਅਸੀਂ ਜੋ ਇਹਨੇ ਭਰਤੀ ਆਰਮੀ ਦੀ ਖਾਰਜ ਕੀਤੀ ਹੈ, ਉਹ ਨਵੇਂ ਸਿਰਿਓਂ ਉਸ ਤਰ੍ਹਾਂ ਹੀ ਪੁਰਾਣੇ ਵਕਤ ਵਰਗਾ ਆਰਮੀ ਦੀ ਭਰਤੀ ਹੋਇਆ ਕਰੇਗੀ ਤੇ ਸਾਰੇ ਹੀ ਅਸੀਂ ਐਮਐਸਪੀ ਕਿਸਾਨਾਂ ਨੂੰ ਦੇਵਾਂਗੇ। ਪੰਜਾਬ ਦੇ ਹਰ ਹੁਕਮ ਦੀ ਪਾਲਣਾ ਅਸੀਂ ਕਰਾਂਗੇ। ਸੋ ਇੰਨਾ ਹੀ ਕਹਿੰਦਾ ਮੈਂ ਜਾ।
ਹਾਂਜੀ ਬਾਜਵਾ ਸਾਹਿਬ, ਬਾ- ਬਾਜਵਾ ਸਾਹਿਬ, ਕਿਸ ਪਾਰਟੀ ਦੇ ਨਾਲ ਆਪ ਦਾ ਜਿਹੜਾ ਮੁਕਾਬਲਾ ਇਸ ਵੇਲੇ ਚੱਲ ਰਿਹਾ? ਬਾਜਵਾ ਸਾਹਿਬ, ਕਿਸ ਪਾਰਟੀ ਦੇ ਨਾਲ ਤੁਹਾਡਾ ਜਿਹੜਾ ਇਸ ਵੇਲੇ ਮੁਕਾਬਲਾ?
ਇਹ ਸੀਟ ਤੇ ਸਾਡਾ ਮੁਕਾਬਲਾ ਅਕਾਲੀ ਦਲ ਨਾਲ ਚੱਲਦਾ।